ਹਾਂਜੀ ਦੋਸਤੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ channel my home style cooking ਵਿੱਚ। ਅੱਜ ਅਸੀਂ ਪੀਪੇ ਵਾਲੇ ਛੋਲੇ ਭਟੂਰੇ ਘਰ ਵਿੱਚ ਬਣਾਵਾਂਗੇ। ਪੰਜਾਬ ਵਿੱਚ ਹਰ ਪਿੰਡ, ਹਰ ਸ਼ਹਿਰ ਵਿੱਚ ਤੁਹਾਨੂੰ ਇਹ ਛੋਲੇ ਭਟੂਰੇ ਹਰ ਰੋਡ ਤੇ ਮਿਲ ਜਾਂਦੇ ਹੈ। ਇਹ ਛੋਲੇ ਭਟੂਰੇ ਸਾਈਕਲ ਤੇ ਹੁੰਦੇ ਹਨ, ਜਿਸ ਨੂੰ ਵਿੱਚ ਛੋਲੇ ਇੱਕ ਪੇਟੀ ਜਿਹੀ ਹੁੰਦੀ ਹੈ, ਉਸ ਇੱਕ ਸਾਈਡ ਛੋਲੇ ਤੇ ਦੂਸਰੀ ਸਾਈਡ ਭਟੂਰੇ, ਆਲੂ ਵਾਲੇ ਭਟੂਰੇ ਹੁੰਦੇ ਹਨ। ਕਿਸ ਕਿਸ ਨੇ ਛੋਲੇ ਭਟੂਰੇ ਖਾਧੇ ਹੋਏ ਹਨ, ਮੈਨੂੰ ਕਮੈਂਟ ਬਾਕਸ 'ਤੇ ਦੱਸਿਆ ਜੇ ਤੁਸੀਂ ਕਿਹੜੇ ਸ਼ਹਿਰ ਤੋਂ ਵਿੱਚ ਰਹਿੰਦੇ ਹੋ ਤੇ ਤੁਹਾਡੇ ਸ਼ਹਿਰ ਵਿੱਚ ਫੇਮਸ ਭਟੂਰੇ ਕਿੱਥੋਂ ਮਿਲਦੇ। ਇਹਨਾਂ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਇਹ ਬਹੁਤ ਹੀ ਘੱਟ ਆਇਲ ਵਿੱਚ ਜਾਂ ਬਿਨਾਂ ਆਇਲ ਵੀ ਬਣਾਏ ਜਾ ਸਕਦੇ ਹਨ। ਅਸੀਂ ਕੁੱਕਰ ਲਿਆ ਹੈ, ਉਸ ਵਿੱਚ ਜਮਾ ਇੱਕ ਚਮਚ ਆਇਲ ਪਾਇਆ ਹੈ, ਇੱਕ ਚਮਚ ਲਾਲ ਮਿਰਚ ਦਾ ਪਾਊਡਰ, ਇੱਕ ਚਮਚ ਧਨੀਆ ਪਾਊਡਰ। 200 ਗ੍ਰਾਮ ਛੋਲਿਆਂ ਨੂੰ ਆਪਾਂ ਰਾਤੀ ਭਿਓ ਕੇ ਰੱਖਤਾ ਸੀ, ਉਹ ਸਵੇਰੇ ਚੰਗੀ ਤਰ੍ਹਾਂ ਭਿੱਜ ਗਏ ਹਨ। ਛੋਲੇ ਪਾ ਦਿੱਤੇ ਹਨ ਤੇ 2 ਤੋਂ 3 ਗਲਾਸ ਪਾਣੀ ਐਡ ਔਨ ਕੀਤਾ ਹੈ। ਸਵਾਦ ਅਨੁਸਾਰ ਨਮਕ ਪਾ ਦਿੱਤਾ ਹੈ। ਕੁਝ ਖੜੇ ਮਸਾਲਿਆਂ ਦੀ ਇੱਕ ਪੋਟਲੀ ਰੈਡੀ ਕੀਤੀ ਹੈ, ਜਿਸ ਵਿੱਚ ਦੋ ਵੱਡੀਆਂ ਇਲਾਚੀਆਂ, ਦੋ ਲੌਂਗ, ਇੱਕ ਦਾਲਚੀਨੀ ਤੇ ਨਾਲ ਹੀ ਇੱਕ ਚਮਚ ਆਪਾਂ ਚਾਹ ਵਾਲੀ ਪੱਤੀ ਹੁੰਦੀ ਹੈ ਨਾ, ਉਹ ਐਡ ਔਨ ਕਰਕੇ ਪੋਟਲੀ ਬਣਾ ਕੇ ਇਸ ਕੁੱਕਰ ਵਿੱਚ ਪਾ ਦਿੱਤੀ ਹੈ ਤੇ ਨਾਲ ਹੀ ਇੱਕ ਪਿੰਚ ਮਿੱਠਾ ਸੋਡਾ ਪਾਇਆ ਹੈ ਤੇ 4 ਤੋਂ 5 ਆਂਵਲਿਆਂ ਦੇ ਸੁੱਕੇ ਆਂਵਲੇ ਹੁੰਦੇ ਹਨ ਨਾ, ਉਹ ਪਾਏ ਹਨ ਵਧੀਆ ਕਲਰ ਲਈ ਤੇ ਇੱਕ ਚਮਚ ਭਰ ਕੇ ਆਪਾਂ ਕਾਲੀ ਮਿਰਚ ਦਾ ਪਾਊਡਰ ਪਾਇਆ ਹੈ। ਇਹਨਾਂ ਛੋਲੇ ਭਟੂਰਿਆਂ ਵਿੱਚ ਕਾਲੀ ਮਿਰਚ ਜ਼ਿਆਦਾ ਜਾਂਦੀ ਹੈ, ਲਾਲ ਮਿਰਚ ਘੱਟ ਜਾਂਦੀ ਹੈ। ਤੇ ਇਹਨੂੰ ਲਿਡ ਲਗਾ ਕੇ 4 ਤੋਂ 5 ਮਿੰਟ ਤੱਕ ਵਧੀਆ ਪਕਾਉਣਾ ਹੈ। ਉਸ ਤੋਂ ਪਹਿਲਾਂ ਆਪਾਂ ਇੱਕ ਚਮਚ ਅਰਾਰੋਟ ਲਿੱਤਾ ਸੀ, ਜਿਸ ਵਿੱਚ 4 ਚਮਚ ਪਾਣੀ ਪਾ ਕੇ ਬਹੁਤ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਆਪਾਂ ਵੱਡਾ ਚਮਚ ਅਰਾਰੋਟ ਦਾ ਲਿੱਤਾ ਸੀ, ਜੇ ਤੁਸੀਂ ਛੋਟੇ ਚਮਚ ਲੈ ਰਹੇ ਹੋ ਤਾਂ 2 ਤੋਂ 2.5 ਚਮਚ ਅਰਾਰੋਟ ਐਡ ਕਰਕੇ ਮਿਕਸ ਕਰਕੇ ਘੋਲ ਬਣਾ ਕੇ ਵਧੀਆ ਤਰ੍ਹਾਂ ਇਹਨਾਂ ਛੋਲਿਆਂ ਵਿੱਚ ਕੁੱਕਰ ਦੀ ਲਿਡ ਲਗਾਉਣ ਤੋਂ ਪਹਿਲਾਂ ਪਾ ਦੇਣਾ ਹੈ ਤੇ ਬਹੁਤ ਹੀ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਤੇ ਉਸ ਤੋਂ ਬਾਅਦ ਕੁੱਕਰ ਦੀ ਲਿਡ ਲਗਾ ਕੇ 5 ਤੋਂ 6 ਵਿਸਲ ਆਉਣ ਤੱਕ ਪਕਾਉਣਾ ਹੈ। ਤੁਹਾਡੇ ਗਰਮਾ ਗਰਮ ਸਟਰੀਟ ਸਟਾਈਲ ਛੋਲੇ ਬਿਲਕੁਲ ਘਰ ਵਿੱਚ ਬਣ ਕੇ ਤਿਆਰ ਹੈ। ਜੇ ਤੁਸੀਂ ਇਹ ਛੋਲੇ ਭਟੂਰੇ ਨਹੀਂ ਖਾਧੇ ਹੋਏ ਨਾ, ਤਾਂ ਇੱਕ ਵਾਰੀ ਘਰ ਵਿੱਚ ਬਣਾ ਕੇ ਜ਼ਰੂਰ ਟਰਾਈ ਕਰਿਓ, ਤੁਹਾਨੂੰ ਬਹੁਤ ਹੀ ਵਧੀਆ ਲੱਗਣਗੇ। ਤੁਹਾਨੂੰ ਇਹ ਰੈਸਪੀ ਬਹੁਤ ਪਸੰਦ ਆਏਗੀ। ਜਿਨ੍ਹਾਂ ਨੇ ਖਾਧੇ ਹੋਏ ਹੈ ਤੇ ਉਹ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਇਹ ਛੋਲੇ ਭਟੂਰੇ ਕਿਵੇਂ ਦੇ ਲੱਗਦੇ ਹਨ। ਹੁਣ ਭਟੂਰੇ ਬਣਾਉਣ ਲਈ ਅਸੀਂ ਮੈਦਾ ਛਾਣ ਲਿਆ ਹੈ ਤੇ ਉਸ ਵਿੱਚ 1 ਕੱਪ ਦੇ ਕਰੀਬ ਅਸੀਂ ਗੇਹੂੰ ਦਾ ਆਟਾ ਵੀ ਪਾਇਆ ਸੀ, ਤਾਂ ਕਿ ਜਦੋਂ ਅਸੀਂ ਭਟੂਰੇ ਵੇਲੀਏ ਉਹ ਬਹੁਤ ਵਧੀਆ ਤਰ੍ਹਾਂ ਵੇਲ ਜਾਣ। ਜਦੋਂ ਆਪਾਂ ਭਟੂਰਾ ਵੇਲਦੇ ਹਾਂ, ਉਹ ਇਕੱਠਾ ਜਿਹਾ ਹੋ ਜਾਂਦਾ ਹੈ, ਚੱਕਣ ਲੱਗੇ ਉਹ ਉਵੇਂ ਨਾ ਹੋਵੇ। ਹੁਣ ਮੈਦੇ ਵਿੱਚ ਆਪਾਂ ਸਾਈਡ ਸੈਂਟਰ ਵਿੱਚ ਇੱਕ ਹੋਲ ਕਰ ਲਿਆ ਹੈ, ਉਸ ਵਿੱਚ ਆਪਾਂ ਇੱਕ ਕੜਛੀ ਦੇ ਕਰੀਬ ਦਹੀਂ ਪਾਈ ਹੈ ਫੇਟ ਕੇ ਤੇ 2 ਤੋਂ 3 ਚਮਚ ਆਇਲ ਦੇ ਪਾਏ ਹਨ, ਇੱਕ ਚਮਚ ਸਵਾਦ ਅਨੁਸਾਰ ਨਮਕ ਪਾਇਆ ਹੈ ਤੇ ਇੱਕ ਛੋਟਾ ਚਮਚ ਆਪਾਂ ਪਾਇਆ ਹੈ ਬੇਕਿੰਗ ਪਾਊਡਰ ਦਾ, ਕੇਕ ਬਣਾਉਂਦੇ ਹਾਂ ਨਾ ਜਿਸ ਨਾਲ। ਤੇ ਆਲੂ ਪਾਏ ਹਨ। ਆਲੂ ਆਪਾਂ ਅੱਧਾ ਕਿਲੋ ਦੇ ਕਰੀਬ ਬੋਇਲ ਕਰ ਲਏ ਸੀ, ਉਹਨਾਂ ਨੂੰ ਗ੍ਰੇਟਰ ਦੀ ਸਹਾਇਤਾ ਨਾਲ ਗ੍ਰੇਟ ਕਰ ਲੈਣਾ ਹੈ, ਬਿਲਕੁਲ ਸਮੂਥ ਕਰ ਲੈਣਾ ਹੈ। ਆਲੂ ਵਿੱਚ ਕੋਈ ਗੁਠਲੀਆਂ ਨਹੀਂ ਹੋਣੀਆਂ ਚਾਹੀਦੀਆਂ। ਤੇ ਆ ਡੋ ਰੈਡੀ ਕਰ ਲਿਆ ਹੈ। ਹੁਣ ਆਪਣੇ ਛੋਲੇ ਦੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੋ ਚੁੱਕੇ ਹਨ। ਇਸ ਵਿੱਚ ਆਪਾਂ ਬਾਅਦ ਵਿੱਚ ਭੁੰਨਿਆ ਜੀਰਾ, ਗਰਮ ਮਸਾਲਾ ਪਾਇਆ ਹੈ ਤੇ ਨਾਲ ਇੱਕ ਛੋਟਾ ਚਮਚ ਸੋਇਆ ਸੌਸ ਪਾਇਆ ਹੈ। ਇਸ ਦਾ ਸਵਾਦ ਤੇ ਕਲਰ ਬਹੁਤ ਵਧੀਆ ਹੋ ਜਾਏਗਾ ਇਸ ਨਾਲ। ਹੁਣ ਭਟੂਰੇ ਵੀ ਤਲਣ ਲਈ ਤਿਆਰ ਹਨ। ਅੱਧਾ ਘੰਟਾ ਆਪਾਂ ਆਟੇ ਨੂੰ ਰੈਸਟ ਦਿੱਤਾ ਸੀ, ਉਸ ਤੋਂ ਬਾਅਦ ਇਸ ਦਾ ਭਟੂਰਾ ਵੇਲ ਲਿਆ ਹੈ। ਭਟੂਰਾ ਨਾ ਜ਼ਿਆਦਾ ਪਤਲਾ ਤੇ ਨਾ ਜ਼ਿਆਦਾ ਮੋਟਾ ਹੋਣਾ ਚਾਹੀਦਾ ਹੈ। ਤੇਲ ਗਰਮ ਹੋ ਚੁੱਕਿਆ ਹੈ ਕਿ ਨਹੀਂ, ਇਸ ਨੂੰ ਚੈੱਕ ਕਰਨ ਲਈ ਆਪਾਂ ਥੋੜਾ ਡੋ ਦੀ ਇੱਕ ਗੋਲੀ ਬਣਾ ਕੇ ਤੇਲ ਵਿੱਚ ਪਾਈ ਹੈ। ਜੇ ਉਹ ਗੋਲੀ ਤੇਲ ਵਿੱਚ ਜਾਂਦੇ ਸਾਰ ਹੀ ਉੱਪਰ ਆ ਜਾਏ ਤਾਂ ਤੁਹਾਡਾ ਤੇਲ ਪਰਫੈਕਟ ਗਰਮ ਹੈ ਭਟੂਰੇ ਤਲਣ ਲਈ। ਹੁਣ ਤੇਲ ਗਰਮ ਹੋ ਚੁੱਕਿਆ ਹੈ, ਇਸ ਨੂੰ ਚੈੱਕ ਕਰਾਂਗੇ ਕਿ ਤੇਲ ਵਧੀਆ ਤਰ੍ਹਾਂ ਗਰਮ ਹੋਇਆ ਹੈ ਜਾਂ ਨਹੀਂ। ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀਆਂ ਲੱਗਦੀਆਂ ਹਨ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਐਜ਼ ਈਜ਼ੀ ਟੇਸਟੀ ਰੈਸਪੀ ਲਈ ਮੇਰੇ ਚੈਨਲ ਨੂੰ ਹੁਣੇ ਹੀ ਸਬਸਕ੍ਰਾਈਬ ਕਰ ਲਓ। ਹੁਣ ਉਹ ਤੇਲ ਚੈੱਕ ਕੀਤਾ ਹੈ ਆਪਾਂ, ਉਹ ਥੋੜਾ ਜਿਹਾ ਉਸ ਵਿੱਚ ਆਟਾ ਪਾਇਆ ਹੈ। ਜੇ ਆਟਾ ਨਾਲ ਦੀ ਨਾਲ ਉੱਪਰ ਆ ਜਾਏ ਤਾਂ ਤੁਹਾਡਾ ਤੇਲ ਭਟੂਰੇ ਤਲਣ ਲਈ ਪਰਫੈਕਟ ਹੈ। ਹੁਣ ਇਸ ਵਿੱਚ ਵੇਲਿਆ ਹੋਇਆ ਭਟੂਰਾ ਪਾ ਦਿੱਤਾ ਹੈ, ਉਸ ਨੂੰ 2 ਮਿੰਟ ਐਵੇਂ ਸਿੱਕਣ ਦਿੱਤਾ ਹੈ। ਫਿਰ ਜੋ ਪਲਟੇ ਕੜਛੀ ਦੀ ਸਹਾਇਤਾ ਨਾਲ ਦਬਾ ਦਬਾ ਕੇ ਇਸ ਨੂੰ ਚੰਗੀ ਤਰ੍ਹਾਂ ਫੁਲਾ ਲੈਣਾ ਹੈ। ਤੁਹਾਡਾ ਭਟੂਰਾ ਬਣ ਕੇ ਰੈਡੀ ਹੈ। ਹੁਣ ਇਸ ਨੂੰ ਗਰਮਾ ਗਰਮ ਸਰਵ ਕਰੋ, ਨਾਲ ਹਰੀ ਮਿਰਚ, ਨਾਲ ਆਪਾਂ ਕੁਝ ਪਿਆਜ਼ ਦੇ ਲੱਛੇ ਕੱਟ ਲਏ ਸੀ ਤੇ ਕੁਝ ਚਾਵਲ ਉਬਾਲ ਲਏ ਸੀ, ਜਿਨ੍ਹਾਂ ਨੂੰ ਆਪਾਂ ਥੋੜਾ ਜਿਹਾ ਨਮਕ ਤੇ ਹਲਦੀ ਪਾ ਕੇ ਬੋਇਲ ਕੀਤਾ ਸੀ। ਉਸ ਵਿੱਚ ਘਿਓ ਤੇਲ ਕੁਝ ਨਹੀਂ ਪਾਇਆ ਸੀ। ਹਰੀ ਚਟਨੀ ਬਣਾਈ ਹੈ ਨਾਲ, ਇਸ ਵਿੱਚ ਧਨੀਆ ਪੁਦੀਨਾ, ਦੋ ਹਰੀ ਮਿਰਚ, ਦੋ ਤਿੰਨ ਕਲੀਆਂ ਲਸਣ ਦੀਆਂ ਤੇ ਸਵਾਦ ਅਨੁਸਾਰ ਨਮਕ ਤੇ ਅੱਧਾ ਨਿੰਬੂ ਨਿਚੋੜ ਕੇ ਇਸ ਦੀ ਹਰੀ ਚਟਨੀ ਵੀ ਰੈਡੀ ਕਰ ਲਈ ਹੈ, ਜਿਸ ਨੂੰ ਆਪਾਂ ਛੋਲਿਆਂ ਨਾਲ ਸਰਵ ਕਰਾਂਗੇ। ਬਹੁਤ ਹੀ ਵਧੀਆ ਲਾਜਵਾਬ ਛੋਲੇ ਭਟੂਰੇ ਤੁਸੀਂ ਘਰ ਵਿੱਚ ਵਿਦਇਨ 30 ਮਿੰਟ ਰੈਡੀ ਕਰ ਸਕਦੇ ਹੋ। ਸਿਰਫ 30 ਮਿੰਟਾਂ 'ਚ ਛੋਲੇ ਭਟੂਰੇ ਬਣਾ ਸਕਦੇ ਹੋ। ਜੇ ਤੁਸੀਂ ਛੋਲੇ ਪਹਿਲਾਂ ਭਿਓ ਕੇ ਰੱਖੇ ਹੋਏ ਹਨ ਤੇ ਤੁਹਾਡੇ ਕੋਲ ਉਬਲੇ ਹੋਏ ਆਲੂ ਹੈਗੇ ਆ ਚਾਰ ਪੰਜ, ਤਾਂ ਤੁਸੀਂ ਸਿਰਫ 30 ਮਿੰਟਾਂ ਵਿੱਚ ਸਟਰੀਟ ਫੂਡ ਨੂੰ ਬਹੁਤ ਹੀ ਆਸਾਨੀ ਨਾਲ ਘਰ ਵਿੱਚ ਬਣਾ ਕੇ ਫੈਮਿਲੀ ਨਾਲ ਇੰਜੋਏ ਕਰ ਸਕਦੇ ਹੋ, ਤਿਉਹਾਰਾਂ ਤੇ, ਕਿਸੇ ਵੀ ਗੈਟ ਟੂਗੇਦਰ ਤੇ। ਜੇ ਵੀਡੀਓ ਪਸੰਦ ਆਏ ਤਾਂ ਇੱਕ ਪਿਆਰਾ ਜਿਹਾ ਲਾਈਕ ਕਰਿਆ ਜੇ, ਫੈਮਿਲੀ ਐਂਡ ਫਰੈਂਡ ਨਾਲ ਸ਼ੇਅਰ ਕਰਿਆ ਜੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੇ ਐਜੀ ਹੀ ਈਜ਼ੀ ਟੇਸਟੀ ਰੈਸਪੀ ਲਈ। ਸਾਡੇ ਲੋ ਜੀ, ਗਰਮਾ ਗਰਮ ਛੋਲੇ ਭਟੂਰੇ ਬਣ ਕੇ ਤਿਆਰ ਹੈ। ਇਹਨਾਂ ਨੂੰ ਗਰਮਾ ਗਰਮ ਸਰਵ ਕਰੋ, ਫੈਮਿਲੀ ਨਾਲ ਇੰਜੋਏ ਕਰੋ। ਮਿਲਦੇ ਹਾਂ ਆਪਾਂ ਕਿਸੇ ਨੈਕਸਟ ਵੀਡੀਓ ਵਿੱਚ। See you in next video. Till then, happy cooking. Thank you for watching.